ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਇਆ ਹੈ ਜੀ ਬੈਂਗਣ ਦਾ ਭਰਥਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਾਵਾ ਬਣਾਵਾਂਗੇ ਤੇ ਇਹਦੇ ਲਈ ਆਪਾਂ ਜਿਹੜੀ ਰੈਸਪੀ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ ਤੇ ਇਹਨੂੰ ਬਿਲਕੁਲ ਨਵੇਂ ਤੇ ਆਸਾਨ ਤਰੀਕੇ ਨਾਲ ਜਿਹੜਾ ਆਪਾਂ ਬਣਾਵਾਂਗੇ। ਇਹਦੇ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਚਲੋ ਜੀ, ਆਪਾਂ ਰੈਸਪੀ ਨੂੰ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਦੋ ਲਏ ਸੀ ਜੀ ਬੈਂਗਣ ਤੇ ਉਸ ਤੋਂ ਬਾਅਦ ਟਮਾਟਰ ਲਏ ਸੀ। ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਰੱਖ ਲਿਆ। ਚੰਗੀ ਤਰ੍ਹਾਂ ਧੋਣ ਤੋਂ ਬਾਅਦ ਹੁਣ ਆਪਾਂ ਜਿਹੜੇ ਬੈਂਗਣਾਂ ਨੂੰ ਜਿਹੜਾ ਉੱਪਰੋਂ ਕੱਟ ਕੇ ਇਸ ਤਰੀਕੇ ਨਾਲ ਜਿਹੜਾ ਉੱਪਰੋਂ ਛਿੱਲ ਲਵਾਂਗੇ। ਬੈਂਗਣ ਦਾ ਇਹ ਭਰਥਾ ਆਪਾਂ ਬਿਲਕੁਲ ਨਵੇਂ ਤਰੀਕੇ ਨਾਲ ਬਣਾਵਾਂਗੇ, ਇਸ ਲਈ ਤੁਸੀਂ ਉੱਪਰੋਂ ਜਿਹੜਾ ਬੈਂਗਣਾਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ। ਇਸ ਤਰੀਕੇ ਨਾਲ ਆਪਾਂ ਜਿਹੜੇ ਸਾਰੇ ਬੈਂਗਣ ਆਪਣੇ ਜਿਹੜੇ ਚੰਗੀ ਤਰ੍ਹਾਂ ਛਿੱਲ ਕੇ ਰੱਖ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਛਿੱਲਣ ਤੋਂ ਬਾਅਦ ਇੱਕੋ ਜਿਹੇ ਪਾਰਟਸ ਦੇ ਵਿੱਚ ਇਸ ਤਰੀਕੇ ਨਾਲ ਏਡੇ ਕੁ ਸਾਈਜ਼ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਸਾਰੇ ਬੈਂਗਣਾਂ ਨੂੰ ਇਸੇ ਤਰੀਕੇ ਨਾਲ ਆਪਾਂ ਕੱਟ ਕਰ ਲੈਣਾ। ਬੈਂਗਣ ਜਿਹੜੇ ਆਪਣੇ ਹੁਣ ਕੱਟ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ ਤਾਂ ਕਿ ਜਿਹੜੇ ਬੈਂਗਣ ਆਪਣੇ ਕਾਲੇ ਨਾ ਹੋਣ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਡਿਪ ਕਰ ਦੇਣਾ। ਪਾਣੀ ਦੇ ਵਿੱਚ ਭਿਉਂ ਕੇ ਰੱਖਣ ਨਾਲ ਜਿਹੜੇ ਕਾਲੇ ਨਹੀਂ ਹੁੰਦੇ। ਹੁਣ ਆਪਾਂ ਜਿਹੜੇ ਟਮਾਟਰ ਆ, ਇਹਨਾਂ ਨੂੰ ਵੀ ਕੱਟ ਕਰ ਲਵਾਂਗੇ। ਟਮਾਟਰ ਨੂੰ ਆਪਾਂ ਬਹੁਤਾ ਬਰੀਕ ਨਹੀਂ ਕੱਟ ਕਰਨਾ, ਇਹਨਾਂ ਨੂੰ ਇਸੇ ਤਰੀਕੇ ਨਾਲ ਮੋਟਾ-ਮੋਟਾ ਜਿਹੜਾ ਕੱਟ ਕਰ ਲਵਾਂਗੇ। ਟਮਾਟਰ ਦੇ ਨਾਲ ਜਿਹੜਾ ਟੇਸਟ ਆ ਭਰਥੇ ਦਾ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਹੁਣ ਜਿਹੜੇ ਟਮਾਟਰ ਆਪਾਂ ਉਹ ਵੀ ਇਸੇ ਤਰੀਕੇ ਨਾਲ ਆ ਜਿਹੜੇ ਕੱਟ ਕਰ ਲਵਾਂਗੇ। ਟਮਾਟਰ ਆ ਜਿਹੜੇ ਕੱਟ ਹੋ ਗਏ। ਹੁਣ ਆਪਾਂ ਕੁੱਕਰ ਦੇ ਵਿੱਚ ਆ ਜਿਹੜਾ ਤਿੰਨ ਤੋਂ ਚਾਰ ਚਮਚ ਸਰ੍ਹੋਂ ਦਾ ਤੇਲ ਆਪਾਂ ਜਿਹੜਾ ਪਾਵਾਂਗੇ। ਤੁਸੀਂ ਇੱਥੇ ਕੋਈ ਹੋਰ ਕੁਕਿੰਗ ਆਇਲ ਵੀ ਯੂਜ਼ ਕਰ ਸਕਦੇ ਹੋ, ਬਟ ਜਿਹੜਾ ਬੈਂਗਣ ਦਾ ਭਰਥਾ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਹੁਣ ਇਹਦੇ ਵਿੱਚ ਆਪਾਂ ਜਿਹੜੇ ਬੈਂਗਣ ਭਿਉਂ ਕੇ ਰੱਖੇ ਸੀ, ਉਹਨੂੰ ਪਾਣੀ ਚੋਂ ਬਾਹਰ ਕੱਢ ਲਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਐਡ ਕਰ ਦੇਵਾਂਗੇ। ਇਸੇ ਤਰੀਕੇ ਨਾਲ ਆਪਾਂ ਜਿਹੜਾ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਜਿਹੜੇ ਟਮਾਟਰ ਕੱਟ ਕੇ ਰੱਖੇ ਸੀ, ਉਹ ਵੀ ਇਹਦੇ ਵਿੱਚ ਹੀ ਆਪਾਂ ਪਾ ਦੇਣੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਅੱਧਾ ਚਮਚ ਜਿਹੜਾ ਨਮਕ ਦਾ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਕੁੱਕਰ ਨੂੰ ਆ ਜਿਹੜਾ ਬੰਦ ਕਰ ਦੇਵਾਂਗੇ। ਹੁਣ ਆਪਾਂ ਇੱਥੇ ਇਹਨੂੰ ਜਿਹੜਾ ਤਿੰਨ ਤੋਂ ਚਾਰ ਵਿਸਲਾਂ ਇਹਦੀਆਂ ਲਗਵਾਵਾਂਗੇ। ਆਪਾਂ ਇੱਥੇ ਤਿੰਨ ਵਿਸਲਾਂ ਦੇ ਵਿੱਚ ਜਿਹੜਾ ਜਿਹੜਾ ਭਰਥਾ ਹੈਗਾ ਬਣਾਵਾਂਗੇ। ਹੁਣ ਜਿਹੜੇ ਬੈਂਗਣ ਤੇ ਟਮਾਟਰ ਸੀ ਚੰਗੀ ਤਰ੍ਹਾਂ ਜਿਹੜੇ ਪੱਕ ਚੁੱਕੇ ਆ, ਸਿਰਫ ਤਿੰਨ ਵਿਸਲਾਂ ਦੇ ਵਿੱਚ ਆਪਾਂ ਇਹਨਾਂ ਨੂੰ ਬਣਾ ਲਿਆ। ਹੁਣ ਆਪਾਂ ਇਹਨੂੰ ਜਿਹੜਾ ਕੁੱਕਰ ਚੋਂ ਬਾਹਰ ਕੱਢ ਲਵਾਂਗੇ। ਇਹ ਜਿਹੜਾ ਪਾਣੀ ਦਿਖਦਾ ਤੁਹਾਨੂੰ, ਇਹ ਸਾਰਾ ਟਮਾਟਰਾਂ ਦਾ ਪਾਣੀ ਆ। ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਇਆ ਇਹਦੇ ਵਿੱਚ, ਸਿਰਫ ਤੇਲ ਦੇ ਵਿੱਚ ਹੀ ਇਹਨਾਂ ਨੂੰ ਫਰਾਈ ਕੀਤਾ। ਹੁਣ ਆਪਾਂ ਕਿਸੇ ਬਰਤਨ ਦੇ ਵਿੱਚ ਇਹਨਾਂ ਨੂੰ ਕੱਢ ਲਵਾਂਗੇ।
ਹੁਣ ਆਪਾਂ ਜਿਹੜੇ ਚਾਰ ਤੋਂ ਪੰਜ ਜਿਹੜੇ ਮੀਡੀਅਮ ਸਾਈਜ਼ ਦੇ ਪਿਆਜ਼ ਆ, ਇਸ ਤਰੀਕੇ ਨਾਲ ਲੰਬੇ ਲੰਬੇ ਕੱਟ ਕਰ ਲਏ ਸੀ। ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਐਡ ਕਰਾਂਗੇ। ਤੇਲ ਜਿਹੜਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਜੀਰਾ ਪਾ ਦਿੱਤਾ। ਜੀਰੇ ਨੂੰ ਇੱਕ ਮਿੰਟ ਲਈ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੀ ਲਸਣ ਸੀਗੀ ਉਹਦਾ ਪੇਸਟ ਕੁੱਟ ਕੇ ਰੱਖ ਲਿਆ ਸੀ, ਮੋਟਾ ਮੋਟਾ ਇਹਨੂੰ ਕੁੱਟ ਲੈਣਾ ਤੁਸੀਂ। ਇੱਥੇ ਆਪਾਂ ਇਕੱਲੀ ਲਸਣ ਦਾ ਯੂਜ਼ ਕੀਤਾ, ਤੁਸੀਂ ਅਦਰਕ ਅਤੇ ਹਰੀ ਮਿਰਚ ਦਾ ਯੂਜ਼ ਵੀ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਤੋਂ ਦੋ ਮਿੰਟ ਤੱਕ ਜਿਹੜਾ ਰੋਸਟ ਕਰ ਲੈਣਾ, ਤਾਂ ਕਿ ਜਿਹੜਾ ਲਸਣ ਦਾ ਟੇਸਟ ਆ ਵਧੀਆ ਆਵੇ। ਹੁਣ ਜਿਹੜੇ ਪਿਆਜ਼ ਆਪਾਂ ਕੱਟ ਕਰਕੇ ਰੱਖੇ ਸੀ, ਇਹਨਾਂ ਨੂੰ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ। ਪਿਆਜ਼ ਤੁਸੀਂ ਇਸੇ ਤਰੀਕੇ ਨਾਲ ਲੰਬੇ ਲੰਬੇ ਕੱਟ ਕਰਨੇ, ਇਹਦੇ ਨਾਲ ਜਿਹੜਾ ਭੜਥਾ ਬਹੁਤ ਹੀ ਵਧੀਆ ਬਣਦਾ। ਪਿਆਜ਼ ਨੂੰ ਆਪਾਂ ਹੌਲੀ ਹੌਲੀ ਘੱਟ ਫਲੇਮ 'ਤੇ ਜਿਹੜਾ ਫਰਾਈ ਕਰ ਲਾਂਗੇ। ਪਿਆਜ਼ ਨੂੰ ਜਿਹੜਾ ਆਪਾਂ ਬਹੁਤੀ ਦੇਰ ਤੱਕ ਜ਼ਿਆਦਾ ਫਰਾਈ ਨਹੀਂ ਕਰਨਾ। ਇਸੇ ਤਰੀਕੇ ਨਾਲ ਆ ਜਿਹੜਾ ਆਪਾਂ ਪਿਆਜ਼ ਨੂੰ ਫਰਾਈ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਟੇਸਟ ਦੇ ਅਕੋਰਡਿੰਗ ਅੱਧਾ ਚਮਚਾ ਆਪਾਂ ਇੱਥੇ ਨਮਕ ਦਾ ਪਾਇਆ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਇਆ ਤੇ ਅੱਧਾ ਚਮਚ ਪਾਇਆ ਜੀ ਹਲਦੀ ਪਾਊਡਰ ਤੇ ਅੱਧਾ ਚਮਚ ਕਸੂਰੀ ਮੇਥੀ ਦਾ ਪਾਇਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਪਿਆਜ਼ ਦੇ ਵਿੱਚ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਜਿਹੜਾ ਪਿਆਜ਼ ਨੂੰ ਮਸਾਲਾ ਮਿਕਸ ਕਰਨ ਤੋਂ ਬਾਅਦ ਫਰਾਈ ਕਰ ਲਵਾਂਗੇ। ਆਪਾਂ ਇਹਨੂੰ ਘੱਟ ਹੀ ਫਰਾਈ ਕਰਨਾ, ਕਿਉਂਕਿ ਬਹੁਤ ਜ਼ਿਆਦਾ ਫਰਾਈ ਨਹੀਂ ਕਰਨਾ। ਭਰਥੇ ਦੇ ਵਿੱਚ ਜਿਹੜਾ ਇਸੇ ਤਰ੍ਹਾਂ ਦਾ ਜਿਹੜਾ ਮਸਾਲਾ ਵਧੀਆ ਲੱਗਦਾ। ਪਿਆਜ਼ ਨੂੰ ਆਪਾਂ ਘੱਟ ਹੀ ਫਰਾਈ ਕਰਾਂਗੇ। ਪਿਆਜ਼ ਆ ਜਿਹੜੇ ਫਰਾਈ ਹੋ ਚੁੱਕੇ ਆ। ਹੁਣ ਆਪਾਂ ਜਿਹੜਾ ਬੈਂਗਣ ਤੇ ਟਮਾਟਰ ਦਾ ਜਿਹੜਾ ਬਣਾ ਕੇ ਰੱਖਿਆ ਸੀਗਾ ਫਰਾਈ ਕਰਕੇ ਪੇਸਟ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਇਹਨਾਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜਾ ਦੋ ਤਿੰਨ ਮਿੰਟ ਤੱਕ ਆਪਾਂ ਨੂੰ ਘੱਟ ਫਲੇਮ 'ਤੇ ਢੱਕ ਕੇ ਰੱਖਣਾ। ਹੁਣ ਆਪਣਾ ਜਿਹੜਾ ਭਰਥਾ ਹੈਗਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਬਾਅਦ ਵਿੱਚ ਐਡ ਕੀਤਾ ਸੀਗਾ, ਜਿਹੜੀ ਆਪਾਂ ਵੀਡੀਓ ਸ਼ੂਟ ਕਰਨੀ ਭੁੱਲ ਗਏ। ਤੁਸੀਂ ਇਹ 'ਚ ਮਸਾਲਾ ਉੱਪਰੋਂ ਦੀ ਐਡ ਕਰ ਦੇਣਾ, ਉਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਭਰਥਾ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਤੇ ਬਿਲਕੁਲ ਆਸਾਨ ਤੇ ਸਿੰਪਲ ਤਰੀਕੇ ਨਾਲ ਬਣਿਆ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।